ਖੁੱਲ੍ਹੇਆਮ ਇਲਾਕਾ ਮੈਦਾਨੀ ਸੀ, ਡੌਂਡੀ ਪਟਵਾ ਦਿੱਤੀ ਗਈ। ਇਸ ਕਰਕੇ ਕਿ ਹਿੰਦੂ ਐਨੇ ਡਰ ਜਾਣਾ, ਡਰਦੇ ਮਹਾਰਾਜ ਇਸਲਾਮ ਕਬੂਲ ਕਰ ਲੈਣ। Khalsa ਜੀ ਕਾਹਦੀ ਮਲਾਣੇ ਸੱਦਿਆ ਗਿਆ, ਫਤਵੇ ਲਾਏ ਗਏ, ਜਲਾਦ ਸ਼ਾਸਨ ਬੇਗ ਤੇ ਬਾਸ਼ਨ ਬੇਗ ਇਹ ਸਮਾਣੇ ਦੇ ਰਹਿਣ ਵਾਲੇ ਜਲਾਦ ਸਨ, ਇਹਨਾਂ ਨੂੰ ਸੱਦਿਆ ਗਿਆ। ਮਾਫ ਕਰਨਾ, ਇਹਨਾਂ ਨੇ Guru ਤੇਗ ਬਹਾਦਰ ਮਹਾਰਾਜ ਜੀ ਦਾ ਜੀ ਨੂੰ ਸ਼ਹੀਦ ਕੀਤਾ ਸੀ। ਹੱਥ ਕੜੀਆਂ ਮਾਰ ਕੇ ਸਾਹਿਬਜ਼ਾਦੇ ਦੀਵਾਰ ਦੇ ਵਿੱਚ ਖੜਾ ਕੀਤਾ ਗਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਬੋਲਦੇ ਬਾਬਾ ਫਤਿਹ Singh, ਬਾਬਾ ਜ਼ੋਰਾਵਰ Singh ਉਹ ਛਾਲਾਂ ਮਾਰ ਕੇ ਕੰਨ ਦੀਵਾਰ ਦੀ ਨੀਂਹ ਦੇ ਵਿੱਚ ਖੜੇ ਹੋ ਗਏ। Khalsa ਜੀ ਕਈਆਂ ਦੇ ਕੰਨ ਗੂੰਜ ਰਹੇ ਸਨ, ਕੋਈ ਉਮਰ ਵੇਖਦਾ ਸੀ, ਕੋਈ ਆਵਾਜ਼ ਸੁਣਦਾ ਸੀ। ਛੋਟੀਆਂ ਜਿੰਦਾਂ ਛੋਟੀਆਂ ਜਿੰਦਾਂ ਵੱਡੇ ਸਾਕੇ, ਹੱਥ ਦਾ ਹੱਥ ਦੇ ਦੀਵਾਰ ਦੇ ਵਿੱਚ ਖੜੇ ਹੋ ਗਏ। ਕਿਤੇ ਛੋਟੇ ਹੁੰਦੇ ਪੜ੍ਹਿਆ ਕਰਦੇ ਸਨ ਜੀ। ਦਾਦੀ ਮਾਂ ਵੇਖ ਰਹੀ ਸੀ, ਆ ਹਾਂ ਮਾਂ, ਹਾਂ ਕੋਈ ਮਾਂ। ਪੂਰਨ ਭਗਤ ਨੂੰ ਜਦੋਂ ਫੜ ਕੇ ਜਲਾਦ ਲੈ ਗਏ ਨਾ, ਪੂਰਨ ਭਗਤ ਦੀ ਮਾਂ ਨੇ ਆਖਿਆ ਸੀ, ਪੂਰਨ ਵੱਲ ਇਸ਼ਾਰਾ ਕਰ ਦੇਵੇ, ਪੁੱਤਰਾ ਸ਼ੇਰ ਦੇ ਹੱਥ ਵਿੱਚ ਬੱਕਰੀ ਮੈਂ ਕੀਕੋ ਲਵਾਂ ਛਡਾ। ਇੱਧਰ ਦਾਦੀ ਮਾਂ ਸਾਹਿਬਜ਼ਾਦਾ ਬੋਲਦਾ ਸਨ, ਬੋਲਾ ਸੋ ਨਿਹਾਲ। ਦਾਦੀ ਮਾਂ ਜਵਾਬ ਦਿੰਦੀ ਸੀ, ਸਤਿ ਸ੍ਰੀ ਅਕਾਲ। ਕਿਉਂਕਿ ਠੰਡਾ ਬੁਰਜ Gurdwara ਫਤਿਹਗੜ੍ਹ Sahib ਦੀ ਦੂਰੀ ਐਵੇਂ ਜੀ ਬਹੁਤੀ ਨਹੀਂ ਹੈ, ਪੰਜ ਸੱਤ ਸੌ ਫੁੱਟ ਹੀ ਬਣਦੀ ਆ। ਸਾਹਿਬਜ਼ਾਦਾ ਬੋਲਦਾ ਸਨ, ਬੋਲਾ ਸੋ ਨਿਹਾਲ। ਦਾਦੀ ਮਾਂ ਦੀ ਆਵਾਜ਼ ਆਉਂਦੀ ਸੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮਾਂ ਗੁਜਰੀ ਤੇਰੇ ਲਾਲ, ਮਾਂ ਗੁਜਰੀ ਤੇਰੇ ਲਾਲ ਕੰਧਾਂ ਦੇ ਵਿੱਚ ਹੱਸਦੇ ਰਹੇ। ਮਾਂ ਗੁਜਰੀ ਤੇਰੇ ਕੰਧਾਂ ਦੇ ਵਿੱਚ ਹੱਸਦੇ ਰਹੇ। ਸੂਬੇ ਕੀਤੀ ਅਨ ਹੋਈ, ਸੂਬੇ ਕੀਤੀ, ਸਾਰੇ ਪੜੋ, ਕੀਤੀ ਅਨ, ਸੂਬੇ ਕੀਤੀ ਅਨ, ਸੂਬੇ ਕੀਤੀ, ਬੋਲ ਸਕਿਆ ਨਾ, ਬੋਲ ਸਕਿਆ ਨਾ, ਬੋਲ ਸਕਿਆ ਨਾ। ਸੁੱਚਾ ਨੰਦ ਤੇ ਵਜੀਦ ਖਾਂ ਦੋਵੇਂ ਵਿੜ ਵਿੜ ਤੱਕਦੇ ਰਹੇ। ਮਾਂ ਗੁਜਰੀ ਤੇਰੇ ਲਾਲ ਕੰਧਾਂ ਦੇ ਵਿੱਚ, ਮਾਂ ਗੁਜਰੀ ਤੇਰੇ ਲਾਲ ਕੰਧਾਂ ਦੇ ਵਿੱਚ ਹੱਸਦੇ ਰਹੇ। ਐਵੇਂ ਬੱਚਿਓ ਜ਼ਿੰਦਗੀ ਖੁਆਓ ਨਾ ਤੁਸੀਂ, ਬਾਦਸ਼ਾਹੀਆਂ ਜਗੀਰਾਂ ਤੁਹਾਡੇ ਨਾਂ ਲਵਾ ਦਿਆਂਗਾ। ਕਰਾਓ ਕੇਸ ਕਤਲ ਤੇ ਮੋਮਨ ਹੋ ਜਾਵੋ, ਸ਼ਾਹੀ ਘਰਾਂ ਵਿੱਚ ਤੁਹਾਨੂੰ ਵਿਆਹ ਦਿਆਂਗਾ। ਸਾਹਿਬਜ਼ਾਦਿਆਂ ਅੱਗੋਂ ਜਵਾਬ ਦਿੱਤਾ, ਤੂੰ ਸੂਬਿਆ ਨਹੀਂ ਸਾਨੂੰ ਬੁਲਾ ਸਕਦਾ। ਜੀਣਾ ਧਰਮ ਲਈ, ਮਰਨਾ ਧਰਮ ਲਈ, ਧਰਮ ਸਾਡਾ, ਸਾਡੇ ਅੱਗੇ ਨਹੀਂ ਰੋੜਾ ਅਟਕਾ ਸਕਦਾ। ਦੀਵਾਰ ਬਣਨੀ ਸ਼ੁਰੂ ਹੋਈ, ਦੀਵਾਰ ਬਣਦੀ ਜਾ ਰਹੀ ਆ। ਦੀਵਾਰ ਬਣਦੇ ਬਣਦੇ ਦੀਵਾਰ ਗੋਡਿਆਂ ਤੇ ਪੁੱਜੀ, ਗੋਡਿਆਂ ਤੇ।
ਰਾਜ ਇੱਟ ਲਾਉਂਦਾ, ਇੱਟ ਅੜਦੀ, ਗੋਡੇ ਅੜਦੇ। ਜਲਾਦ ਨੇ ਵਜੀਦੇ ਖਾਨ ਨੂੰ ਆਖਿਆ, ਨਵਾਬ ਖਾਨ, ਇਹ ਇੱਟ ਲਾਉਂਦੇ ਇੱਟ ਅੜਦੀ, ਗੋਡੇ ਅੜਦੇ, ਹੁਕਮ ਹੋਵੇ ਤੇ ਇੱਟ ਨੂੰ ਕੱਟ ਕੇ ਲਾ ਦਈਏ। ਵਜੀਦੇ ਖਾਂ ਹਉਮੈ ਚ ਬੋਲਿਆ, ਇਹਨਾਂ ਦੇ ਗੋਡਿਆਂ ਦੀਆਂ ਚੱਪਣੀਆਂ ਕੱਢ ਦਿੱਤੀਆਂ ਜਾਣ, ਮੇਰੀ ਸਵਾ ਸਵਾ ਲੱਖ ਦੀ ਇੱਟ ਨਾ ਤੋੜੀ ਜਾਵੇ। Khalsa ਜੀ, ਗੋਡਿਆਂ ਦੀਆਂ ਚੱਪਣੀਆਂ ਕੱਢ ਦਿੱਤੀਆਂ ਗਈਆਂ, ਖੂਨ ਦੇ ਫੁਹਾਰੇ ਬਹਿ ਰਹੇ ਸਨ, ਇੱਟ ਬੜੀ ਕੱਸ ਕੇ ਲਾਈ ਜਾ ਰਹੀ ਸੀ। Sikhi ਸਿਦਕ ਨਿਭਾਉਣ ਦੀ ਰੀਤ ਔਖੀ, Sikhi ਸਿਦਕ ਨਿਭਾਉਣ ਦੀ ਰੀਤ ਔਖੀ, ਇਹ ਤਾਂ ਕੱਚੀ ਖੱਕ ਧਾਗੇ ਦੀ ਤੰਦ ਸੰਗ ਤੇ। ਇਹਦਾ ਜਨਮ Sikhi ਦਾ ਅਵਤਾਰ ਇਹ ਭਾਵੇਂ ਨਨਕਾਣਾ Sahib ਹੋਇਆ ਸੀ, ਪਰ ਇਹਦੀ ਮੰਜ਼ਲ ਫਤਿਹਗੜ੍ਹ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਪੂਰੀ ਹੋਈ ਸੀ। ਮੁਸਲਮਾਨਾਂ ਲਈ ਮੱਕਾ, ਹਿੰਦੂ ਭਰਾਵਾਂ ਲਈ ਅਯੁੱਧਿਆ ਦਵਾਰਕਾਪੁਰੀ, ਸਿੱਖਾਂ ਲਈ ਫਤਿਹਗੜ੍ਹ Sahib. Sikhi ਸਿਦਕ ਨਿਭਾਉਣ ਦੀ ਰੀਤ ਔਖੀ, Sikhi ਸਿਦਕ ਨਿਭਾਉਣ ਦੀ ਰੀਤ ਔਖੀ, ਜਿਵੇਂ ਕੱਚੇ ਹੀ ਧਾਗੇ ਦੀ ਤੰਦ ਸੰਗ ਤੇ, ਜਿਵੇਂ ਮੱਕੇ ਦੀ ਹੱਦ ਸੀ ਮੋਮਨਾਂ ਲਈ, ਜਿਵੇਂ ਮੱਕੇ ਦੀ ਹੱਦ ਸੀ ਮੋਮਨਾਂ ਲਈ, ਜਿਵੇਂ ਮੱਕੇ ਦੀ ਹੱਦ ਸੀ ਮੋਮਨਾਂ ਲਈ, ਐਵੇਂ Sikhi ਦੀ ਹੱਦ ਸਰਹੰਦ ਸੰਗ ਤੇ। ਕੰਧ ਬਣਦਾ ਬਣਦਾ ਛੋਟੇ ਦੇ ਗਲੇ ਤੇ ਪਹੁੰਚੀ ਹੈ।
ਵੱਡੇ ਦੇ ਛਾਤੀ ਤੇ ਪਹੁੰਚੀ। ਸਾਹਿਬਜ਼ਾਦਾ ਜ਼ੋਰਾਵਰ Singh ਰੋ ਪਿਆ। ਵਜ਼ੀਰ ਖਾਨ ਨੇ ਆਖਿਆ, ਜਲਾਦੋ ਠਹਿਰੋ, ਰਾਜੋ ਠਹਿਰੋ, ਸ਼ਾਇਦ ਮੰਨ ਜਾਣਗੇ। ਵਜ਼ੀਰ ਖਾਨ ਨੇ ਆਖਿਆ, ਕਾਕਾ ਰੋਣ ਵਾਲੀ ਕਿਹੜੀ ਗੱਲ ਆ, ਆਦਾ ਵੀ ਇਸਲਾਮ ਨੂੰ ਕਬੂਲ ਲਾ, ਤੁਹਾਡੇ ਗੋਡਿਆਂ ਦੀਆਂ ਕੱਟੀਆਂ ਚੱਪਣੀਆਂ ਤੇ ਮਖਮਲੀ ਮਲਮਾਂ ਲਾ ਲਾ ਕੇ ਰਾਜੀ ਕਰ ਦਿੱਤੇ ਜਾਣਗੇ। ਆਖਿਆ ਰੋਏ ਕਿਉਂ, ਰੋਣ ਵਾਲੀ ਕਿਹੜੀ ਗੱਲ ਹੈ? ਸਾਹਿਬਜ਼ਾਦਾ ਜ਼ੋਰਾਵਰ Singh ਬੋਲਿਆ, ਉਹ ਕੁੱਤੇ ਵਜੀਦੇ ਖਾਂ, ਇਨਸਾਨੀਅਤ ਤੋਂ ਗਿਰਾ ਇਨਸਾਨ, ਮੈਂ ਇਸ ਕਰਕੇ ਨਹੀਂ ਰੋਇਆ ਕਿ ਮੈਨੂੰ ਮਰਨਾ ਪੈ ਰਿਹਾ। ਦੁਨੀਆ ਦਾ ਦਸਤੂਰ ਆ, ਦੁਨੀਆ ਦੀ ਮਰਿਆਦਾ, ਜੋ ਦੁਨੀਆ ਤੇ ਪਹਿਲਾਂ ਆਇਆ ਉਹਨੂੰ ਪਹਿਲਾਂ ਜਾਣਾ ਚਾਹੀਦਾ। ਇਸ ਮਾਤ ਲੋਕ ਦੀ ਧਰਤੀ ਤੇ ਮੈਂ ਪਹਿਲਾਂ ਜਨਮ ਲੈ ਕੇ ਆਇਆ ਸਾਂ, ਜਾਣਾ ਮੈਨੂੰ ਚਾਹੀਦਾ ਸੀ, ਪਰ ਇਹ ਸ਼ਹੀਦਾਂ ਦੇ ਵਿੱਚ, ਸ਼ਹੀਦਾਂ ਦੀ ਇਸ ਖੇਡ ਵਿੱਚ ਇਹ ਸਾਹਿਬਜ਼ਾਦਾ ਫਤਿਹ Singh ਇਹ ਮੈਥੋਂ ਪਹਿਲਾਂ ਜਾ ਰਿਹਾ। ਦਾਦੀ ਵੇਖਦੀ ਗਈ, ਕੰਧ ਬਣਦੀ ਗਈ, ਦਾਦੀ ਦੇ ਨੇਤਰ ਮੁੰਦਦੇ ਗਏ। ਮਾਫ ਕਰਨਾ, ਇੱਕ ਐਸਾ ਸਮਾਂ ਆਇਆ, ਇਧਰੋਂ ਕਹਿੰਦਾ ਕੰਧ ਫੁੱਟ ਗਈ Khalsa ਜੀ। ਉੱਥੇ ਸ਼ਾਹੀ ਮਸਜਿਦ ਪੈਂਦੀ ਸਰਹੰਦ ਦੀ ਧਰਤੀ ਤੇ, ਉਹਦਾ ਗੁੰਬਦ ਉੱਤੋਂ ਫੁੱਟ ਕੇ ਢਹਿ ਕੇ ਥੱਲੇ ਜਾ ਪਿਆ। ਸਾਹਿਬਜ਼ਾਦੇ, ਕਈ ਲੋਕਾਂ ਦਾ ਖਿਆਲ ਆ ਕਿ ਕਿਰਪਾਨਾਂ ਮਾਰ ਕੇ ਸ਼ਹੀਦ ਕੀਤੇ ਗਏ ਨੇ, ਨਹੀਂ, ਕਿਸੇ ਦੀ ਆਪਣੀ ਆਪਣੀ ਰਾਏ। ਮੁੱਕ ਦੀ ਗੱਲ ਕੀ, ਜਦੋਂ ਕੰਧ ਫੁੱਟ ਗਈ, ਸਾਹਿਬਜ਼ਾਦਿਆਂ ਦੇ ਸਰੀਰ ਭੁੰਜੇ ਜ਼ਮੀਨ ਤੇ ਡਿੱਗ ਪਏ। ਕਹਿੰਦੇ ਨੇ ਸ਼ਾਸ਼ਨ ਬੇਗ ਤੇ ਬਾਸ਼ਨ ਬੇਗ ਨੇ, ਕੁਝ ਕੁ ਲੋਕਾਂ ਦਾ ਖਿਆਲ ਇਹ ਵੀ ਹੈ, ਇੱਕ ਦੀ ਛਾਤੀ ਦਾ ਗੋਡਾ ਸਾਹਿਬਜ਼ਾਦਾ ਜ਼ੋਰਾਵਰ Singh ਦੀ ਛਾਤੀ ਦਾ ਗੋਡਾ ਸ਼ਾਸ਼ਨ ਬੇਗ ਨੇ ਰੱਖਿਆ, ਸਾਹਿਬਜ਼ਾਦਾ ਫਤਿਹ Singh ਦੀ ਛਾਤੀ ਦਾ ਗੋਡਾ ਬਾਸ਼ਨ ਬੇਗ ਨੇ ਰੱਖਿਆ। ਕਟਾਰ ਲੈ ਕੇ ਸਾਰਾ ਅੱਗ ਕੱਢ ਦਿੱਤੀ ਗਈ। ਮਾਫ ਕਰਨਾ, ਖੂਨ ਵਗਦਾ ਰਿਹਾ। ਆਪਾਂ ਜਾਣਦੇ ਹੀ ਹਾਂ, ਜਦੋਂ ਮੁਸਲਮਾਨ ਹਲਾਲ ਕਰਦੇ ਨੇ ਬੱਕਰੇ ਨੂੰ, ਸਾਰਾ ਕੀ ਕਰਦੇ ਨੇ, ਪਰ ਬੱਕਰਾ ਜਿਹੜਾ ਉਹ ਗਰਦਨ ਹਿਲਾਉਂਦਾ, ਉਹ ਗਰਦਨ ਹਿਲਾਉਂਦਾ। ਜਦੋਂ ਸਾਰਾ ਤੇ ਕਟਾਰ ਫੇਰੀ ਜਾਂਦੀ, ਸਾਹਿਬਜ਼ਾਦਿਆਂ ਦੀਆਂ ਗਰਦਨਾਂ ਤੇ ਕਟਾਰਾਂ ਫੇਰ ਦਿੱਤੀਆਂ ਗਈਆਂ। ਕੋਈ ਸੀ ਨਹੀਂ ਕੀਤੀ, ਕੋਈ ਹਾਏ ਨਹੀਂ ਕੀਤੀ, ਰੱਤ ਵਗਦੀ ਵਗਦੀ ਵਗ ਗਈ। ਇਹ ਦੀਵਾਰ ਸਦਾ ਲਈ ਇੱਕ ਨਿਸ਼ਾਨੀ ਬਣ ਕੇ ਰਹਿ ਗਈ, ਇੱਕ ਯਾਦ ਬਣ ਕੇ ਰਹਿ ਗਈ। ਹਾਂਜੀ, ਉਧਰ ਮਾਤਾ ਗੁਜਰੀ ਜੀ ਨੇ ਆਪਣੇ ਸਰੀਰ ਦਾ ਤਿਆਗ ਕਰ ਦਿੱਤਾ ਦਸਮ ਦੁਆਰ ਨੂੰ ਫੋੜ ਕੇ। ਇੱਥੇ Guru ਗੋਬਿੰਦ Singh ਮਹਾਰਾਜ ਦੇ ਪਰਿਵਾਰ ਦੀ ਇੱਕ ਕਹਾਣੀ ਪੂਰੀ ਹੋਈ। ਜਿਵੇਂ ਮੱਕੇ ਦੀ ਹੱਦ ਸੀ ਮੋਮਨ ਲਈ, ਜਿਵੇਂ ਮੱਕੇ ਦੀ ਹੱਦ ਸੀ,
ਮੋਮਨਾਂ ਲਈ।
ਐਵੇਂ Sikhi ਦੀ ਹੱਦ ਸਰਹੰਦ ਸੰਗ ਤੇ। ਉਸ ਕੰਧ ਦੀ ਛਾਂ ਸਵਰਗ ਬਣ ਗਈ, ਤੇ ਜਿੱਥੇ ਚਿੰਦੇ ਚਿਣੇ ਗਏ ਗੋਬਿੰਦ ਦੇ ਚੰਦ Singh ਤੇ। ਮਾਤਾ ਤੇਰਿਆਂ ਲਾਲਾਂ ਤੋਂ ਪੰਥ ਵਾਰਾਂ, ਜਿੱਥੋਂ ਚੱਲਿਆ jatha ਨਿਹੰਗ ਸੰਗ ਤੇ। ਯਾਦ ਕਰੋ ਕੁਰਬਾਨੀ ਬਾਜਾਂ ਵਾਲੇ ਦੀ, ਯਾਦ ਕਰੋ ਕੁਰਬਾਨੀ ਕਲਗੀਆਂ ਵਾਲੇ ਦੀ। ਯਾਦ।
ਕਰੋ ਕੁਰਬਾਨੀ ਬਾਜਾਂ, ਯਾਦ ਕਰੋ ਕੁਰਬਾਨੀ ਬਾਜਾਂ।